ਹਾਂਜੀ ਸਰ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਰ ਜੀ, ਕੀ ਨਾਂ ਜੀ ਸਰ?
ਤੀਰਥ ਸਿੰਗਲਾ।
ਸਰ, ਜਿਹੜੀ ਸਾਲਾਨਾ ਬਰਸੀ ਆ, ਉਹਦੇ ਬਾਰੇ ਕੋਈ ਜਾਣਕਾਰੀ ਦਿਓ ਜੀ।
ਹਾਂ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸੰਤ ਬਾਬਾ ਮਿੱਡੂ ਮੱਲ ਜੀ ਦੀ ਸਾਲਾਨਾ ਬਰਸੀ 16 ਜੁਲਾਈ ਨੂੰ, 16 ਜੁਲਾਈ 24 ਨੂੰ ਬੜੀ ਧੂਮਧਾਮ ਨਾਲ ਗੁਰਦੁਆਰਾ ਬਿਰਧ ਆਸ਼ਰਮ ਪਿੰਡ ਭੁਮਾਲ ਸਿੱਧਵਾਂ ਬੇਟ ਵਿਖੇ ਮਨਾਈ ਜਾ ਰਹੀ ਹੈ, ਜਿਸ ਦੇ ਵਿੱਚ 14 ਜੁਲਾਈ 2024 ਦਿਨ ਐਤਵਾਰ ਅਖੰਡ ਪਾਠ ਪ੍ਰਕਾਸ਼ 9 ਵਜੇ ਪ੍ਰਕਾਸ਼ ਹੋਣਗੇ ਅਤੇ 16 ਜੁਲਾਈ ਨੂੰ ਇਸਦੇ ਭੋਗ 11 ਵਜੇ ਪਾਏ ਜਾਣਗੇ, ਜਿਸ ਵਿੱਚ ਗੁਰੂ ਕਾ ਲੰਗਰ 12:30 ਵਜੇ ਸਵੇਰੇ ਵਰਤਿਆ ਜਾਵੇਗਾ। ਗਰੀਬ ਲੜਕੀਆਂ ਦੀ ਸ਼ਾਦੀ, ਖੂਨਦਾਨ ਕੈਂਪ, ਫ੍ਰੀ ਮੈਡੀਕਲ ਕੈਂਪ, ਗਰੀਬ ਵਿਦਿਆਰਥੀਆਂ ਨੂੰ ਸਕੂਲ ਬੈਗ, ਕਾਪੀਆਂ, ਪੈਨ ਅਤੇ ਹੋਰ, ਅਤੇ ਇਸ ਤੋਂ ਬਾਅਦ ਕੰਜਕਾ ਪੂਜਨ ਹੋਵੇਗਾ ਤੇ ਅਟੂਟ ਲੰਗਰ ਵਰਤੇਗਾ। ਸਾਰੇ ਇਲਾਕਾ ਵਾਸੀਆਂ ਨੂੰ ਬੇਨਤੀ ਕੀਤੀ ਹੈ ਕਿ 16 ਜੁਲਾਈ 2024 ਦਿਨ ਮੰਗਲਵਾਰ ਨੂੰ ਸਥਾਨ ਗੁਰਦੁਆਰਾ ਬਿਰਧ ਆਸ਼ਰਮ ਪਿੰਡ ਭੁਮਾਲ ਸਿੱਧਵਾਂ ਬੇਟ ਵਿਖੇ ਪਹੁੰਚਣ। ਧੰਨਵਾਦ।